ਕਰ ਦੋ। ਨਿੰਬੂ ਨਿਚੋੜਨ ਤੋਂ ਬਾਅਦ ਬੋਲੂਗਾ, ਬਾਕੀ ਨਿੰਬੂ ਬਾਅਦ ਵਿੱਚ ਪਾਊਂਗਾ। ਨਿੰਬੂ ਸਕੰਜਵੀ, ਕਸਟਰਡ, ਸੋਡਾ ਵਾਟਰ, this is water, gas Puri 20% gas. ਗੋਲੀ ਵਾਲੇ ਬੱਤੇ ਵਿੱਚ ਨਿੰਬੂ ਪਾ ਕੇ ਠੰਡਾ ਲੈਮਨ ਚਿਲਡ, ਯਾਨੀ ਕਿ ਪੂਰਾ ਠੰਡ ਪਾ। ਇੱਕ ਵਾਰੀ ਪੀਓਗੇ ਤਾਂ ਬਾਰ ਬਾਰ ਮੰਗੋਗੇ ਨਿੰਬੂ ਪਾਣੀ, ਦੋ ਦਿਨ ਪਿਆਸ ਨਹੀਂ ਲੱਗੂਗੀ। ਬਣ ਗਿਆ ਟੇਸਟੀ। This is ਕਾਲਾ ਨਮਕ, ਕਾਲਾ ਨਮਕ, ਕਾਲਾ ਬਲੈਕ ਸਾਲਟ। ਨੀਮ ਕੇ ਦਰਖਤ, ਕੋਕ ਦਾ ਟੇਸਟ, ਸੈਵਨ ਅਪ ਦਾ ਟੇਸਟ, ਮੋਰਿੰਡਾ। ਸ਼ਰਬਤ ਪਾਣੀ ਸਕੰਜਵੀ, ਖੱਟੀ ਐਂਡ ਮਿੱਠੀ, ਮਿੱਠੀ ਖੱਟੀ ਸਕੰਜਵੀ। ਭਰ ਭਰ ਕੇ ਗਲਾਸ ਪੀਓ, ਭਰ ਭਰ ਕੇ। ਮਸਾਲਾ ਪਾ ਕੇ ਸੋਡਾ ਪੀਓ, ਟੀ ਚੱਕਰ ਵਾਸਤੇ ਘਬਰੇਟਾ। ਬਣ ਗਿਆ, ਸਾਰੇ ਨੇ ਪੀਤਾ, ਠੰਡ ਪਾ ਹੋ ਗਿਆ।